ਮੋਹਾਲੀ 'ਚ ਰਾਜਕਰਨ ਸਿੰਘ ਵੈਦਵਾਨ ਦੀ ਅਗਵਾਈ ਹੇਠ ਐਨ.ਐਸ.ਯੂ.ਆਈ- ਵੱਲੋਂ ਵਿਦਿਆਰਥੀ ਪੰਚਾਇਤ ਦਾ ਆਯੋਜਨ। ਦੇਸ਼ 'ਚ ਭਾਜਪਾ ਦੀ ਅਜਿਹੀ ਸਰਕਾਰ ਜੋ ਕਰ ਰਹੀ ਹੈ ਪੱਕੀ ਨੌਕਰੀਆਂ ਨੂੰ ਕੱਚੇ, ਵਰੁਣ ਚੌਧਰੀ। ਪ੍ਰੈਸ ਕਾਨਫਰੰਸ ਕਰ ਮੋਦੀ ਸਰਕਾਰ ਦੇ ਵਾਅਦਿਆਂ ਦੀ ਖੋਲ੍ਹੀ ਬਰੀਕੀ ਨਾਲ ਪੋਲ।
ਮੈਂ ਰਾਜਕਰਨ ਵੈਦਵਾਨ, National Students Union of India ਦਾ ਕਾਰਜਕਰਤਾ, ਜੋ ਕਿ ਕਾਂਗਰਸ ਦੀ ਆਪਣੀ ਸਟੂਡੈਂਟ ਵਿੰਗ ਹੈ, ਤੇ ਐਕਸ ਪ੍ਰੈਜ਼ੀਡੈਂਟ ਆਪਣਾ ਐਸਡੀ ਕਾਲਜ ਸੈਕਟਰ ਬੱਤੀ ਤੇ ਐਕਸ ਪ੍ਰੈਜ਼ੀਡੈਂਟ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ। ਅੱਜ ਸਭ ਤੋਂ ਪਹਿਲਾਂ ਤਾਂ ਮੈਂ ਜੀ ਤੁਹਾਡੇ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਨਾ ਚਾਹਾਂਗਾ ਕਿ ਤੁਸੀਂ ਸਾਰੇ ਮੇਰੇ ਪ੍ਰੈਸ ਦੇ ਸਾਥੀ, ਮੋਹਾਲੀ ਦੀ ਸਾਰੀ ਪ੍ਰੈਸ, ਟਰਾਈ ਸਿਟੀ ਦੀ, ਇੱਥੇ ਆਪਦਾ ਜਿਹੜਾ ਕੀਮਤੀ ਸਮਾਂ ਹੈ ਉਹ ਕੱਢ ਕੇ ਸਾਡੇ ਜੋ ਪ੍ਰੋਗਰਾਮ ਹੈ ਛਾਤਰ ਪੰਚਾਇਤ ਯੁਵਾ ਨਿਆਏ, ਉਹ ਪ੍ਰੋਗਰਾਮ ਦੇ ਉੱਤੇ ਪਹੁੰਚਣ ਦਾ ਜੋ ਕੰਮ ਹੈ ਤੁਸੀਂ ਕੀਤਾ, ਉਹਦਾ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਬੇਸਿਕਲੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਇਹ ਪ੍ਰੋਗਰਾਮ ਦਾ ਮਹੱਤਵ ਕੀ ਹੈ ਤੇ ਪ੍ਰੋਗਰਾਮ ਕਿਉਂ ਅਸੀਂ ਕਰਾ, ਪਤਾ ਨਹੀਂ ਕਿੰਨੇ ਲੱਖਾਂ ਕਰੋੜਾਂ ਨੌਕਰੀ ਦੇਣ ਦਾ ਜੋ ਵਾਅਦਾ ਹੈ ਜੋ ਕੀਤਾ ਸੀਗਾ, ਪੰਦਰਾਂ ਲੱਖ ਵਾਲੀ ਤਾਂ ਮੈਂ ਗੱਲ ਬਾਅਦ ਚ ਕਰਾਂਗਾ। ਤੇ ਕਿਉਂਕਿ ਜਿਹੜਾ ਯੁਵਾ ਹੁੰਦਾ ਹੈ, ਜੋ ਸਟੂਡੈਂਟ ਹੁੰਦਾ ਹੈ, ਉਹ ਦੇਸ਼ ਦੀ ਤਰੱਕੀ ਦੀ ਚਾਬੀ ਹੁੰਦਾ ਹੈ, ਕੁੰਜੀ ਹੁੰਦਾ ਹੈ। ਇਹ ਗੱਲ ਨਾਲ ਆਪਾਂ ਸਾਰੇ ਸਹਿਮਤ ਵੀ ਕਰਦੇ ਹਾਂ। ਤੇ ਨਰਿੰਦਰ ਮੋਦੀ ਜੀ ਦੀ ਜੋ ਸਰਕਾਰ ਹੈ, ਨਰਿੰਦਰ ਮੋਦੀ ਜੀ ਦੀ ਸਰਕਾਰ ਨੇ ਉਹ ਸਟੂਡੈਂਟਸ ਨਾਲ, ਯੁਵਾ ਨਾਲ ਸਰਾਸਰ ਇੱਕ ਦਸ ਸਾਲਾਂ ਦੇ ਵਿੱਚ ਧੋਖਾਧੜੀ ਕੀਤੀ ਹੈ। ਉਹਨਾਂ ਦੇ ਬਣਦੇ ਹੱਕ ਉਹਨਾਂ ਨੂੰ ਨਹੀਂ ਮਿਲੇ, ਉਹਨਾਂ ਦੀਆਂ ਬਣਦੀਆਂ ਨੌਕਰੀਆਂ ਉਹਨਾਂ ਨੂੰ ਨਹੀਂ ਮਿਲ ਪਾਈਆਂ। ਬੰਦੇ ਡਿਗਰੀਆਂ ਲੈ ਕੇ, ਗਲਾਂ ਦੇ ਵਿੱਚ ਪਾ ਕੇ ਮੈਡਲ, ਈਵਨ ਕਿ ਸਪੋਰਟਸ ਪਰਸਨ ਵੀ, ਉਹ ਵੀ ਯੁਵਾ ਦੇ ਵਿੱਚ ਆਉਂਦੇ ਹੈ, ਦਿੱਲੀ ਧਰਨੇ ਲਾ ਕੇ ਬੈਠੇ ਆ। ਤੇ ਮਤਲਬ ਕੁੱਲ ਮਿਲਾ ਕੇ ਇੱਕ ਜੋ ਅਠਾਰਾਂ ਤੋਂ ਪੱਚੀ ਛੱਬੀ ਸਾਲ, ਸਤਾਈ ਅਠਾਈ ਸਾਲ ਦੀ ਉਮਰ ਦਾ ਬੰਦਾ ਹੁੰਦਾ ਹੈ, ਇਹ ਜਿਹੜੀ ਏਜ ਹੁੰਦੀ ਹੈ ਦਸ ਸਾਲ ਦੀ, ਅਠਾਰਾਂ ਤੋਂ ਅਠਾਈ ਦੀ, ਇਹ ਤਰੱਕੀ ਦੀ ਏਜ ਹੁੰਦੀ ਹੈ। ਮਤਲਬ ਕਹਿ ਲਓ ਕਿ ਬੰਦੇ ਨੇ ਬੀਟੈਕ ਕਰੀ ਹੋਈ ਹੈ, ਲਾਅ ਕਰੀ ਹੋਈ ਹੈ, ਐਮਟੈਕ ਕਰੀ ਹੋਈ ਹੈ, ਸਕਾਲਰ ਸਕਾਲਰ ਨੇ ਬੰਦੇ, ਪੀਐਚਡੀ ਕੀਤੀ ਹੋਈ ਹੈ। ਬਟ ਗੱਲ ਇਹ ਹੈ, ਅੱਜ ਉਹ ਸਾਰੇ ਵਿਅਕਤੀਆਂ ਨੂੰ ਕਿਸੇ ਨੂੰ ਕਰਿਆਨੇ ਦੀ ਦੁਕਾਨ ਕਰਨੀ ਪੈ ਰਹੀ ਹੈ, ਕਿਸੇ ਨੂੰ ਪਕੌੜੇ ਵੇਚਣੇ ਪੈ ਰਹੇ ਹੈ, ਕਿਸੇ ਨੂੰ ਮਤਲਬ ਹੌਜ਼ਰੀ ਦੀ ਛੋਟੀ, ਮਤਲਬ ਕੋਈ ਸਵੈਟਰ ਬੁਣਨ ਵਾਲਾ ਕੰਮ ਕਰਨਾ ਪੈ ਰਿਹਾ ਹੈ। ਮਤਲਬ ਜੋ ਜਿੰਨੀ ਉਹਨਾਂ ਐਜੂਕੇਸ਼ਨ ਲੈ ਲਈ ਹੈ, ਜਿੰਨਾ ਉਹ ਪੜ੍ਹ ਲਿਖ ਚੁੱਕੇ ਹੈ, ਉਹਨਾਂ ਦੀ ਐਜੂਕੇਸ਼ਨ ਦੇ ਹਿਸਾਬ ਨਾਲ ਉਹਨਾਂ ਨੂੰ ਉਹਨਾਂ ਦਾ ਨਿਆਂ ਹੈ ਜੋ ਨਹੀਂ ਮਿਲਿਆ ਹੈਗਾ, ਹੱਕ ਨਹੀਂ ਮਿਲਿਆ। ਤੇ ਇਸ ਕਰਕੇ ਜੋ ਸਾਡੇ ਆਲ ਇੰਡੀਆ ਦੇ ਪ੍ਰਧਾਨ ਹੈ ਵਰੁਣ ਚੌਧਰੀ ਜੀ, ਨੈਸ਼ਨਲ ਸਟੂਡੈਂਟ ਯੂਨੀਅਨ ਦੇ ਜੋ ਪ੍ਰਧਾਨ ਹੈ ਵਰੁਣ ਚੌਧਰੀ ਜੀ, ਉਹਨਾਂ ਨੇ ਸੰਕਲਪ ਲਿੱਤਾ ਹੈ ਕਿ ਉਹ ਪੂਰੇ ਹਿੰਦੁਸਤਾਨ ਦੇ ਕੱਲੇ-ਕੱਲੇ ਸਟੇਟ ਦੇ ਵਿੱਚ, ਰਾਜ ਵਿੱਚ, ਪ੍ਰਦੇਸ਼ ਵਿੱਚ ਤੇ ਉਸ ਤੋਂ ਬਾਅਦ ਕੱਲੇ-ਕੱਲੇ ਕਨਸਟੀਟੂਐਂਸੀਜ਼ ਦੇ ਵਿੱਚ, ਜ਼ਿਲ੍ਹਿਆਂ ਵਿੱਚ ਜਾਣਗੇ ਤੇ ਉੱਥੇ ਦੇ ਸਟੂਡੈਂਟਸ ਦੇ ਨਾਲ ਇੰਟਰੈਕਟ ਕਰਨਗੇ। ਉਹ ਸਟੂਡੈਂਟਸ ਨੂੰ ਪੁੱਛਣਗੇ ਕਿ ਤੁਹਾਡੀਆਂ ਕੀ ਕੀ ਸਮੱਸਿਆਵਾਂ ਨੇ। ਉਹ ਸਮੱਸਿਆਵਾਂ ਜਾਣਨਗੇ ਤੇ ਉਹ ਸਮੱਸਿਆਵਾਂ ਰਾਹੁਲ ਗਾਂਧੀ ਜੀ ਤੱਕ ਪਹੁੰਚਾਣਗੇ, ਤਾਂ ਕਿ ਰਾਹੁਲ ਗਾਂਧੀ ਜੀ ਜੋ ਪੰਜ ਤਰੀਕ ਨੂੰ ਰਿਜ਼ਲਟ ਆਏਗਾ, ਉਦੋਂ ਪ੍ਰਧਾਨ ਮੰਤਰੀ ਜਦ ਬਣਨਗੇ, ਉਹ ਤੋਂ ਬਾਅਦ ਜੋ ਜੋ ਹੱਕ ਸਟੂਡੈਂਟਸ ਨੂੰ, ਯੁਵਾ ਨੂੰ ਨਹੀਂ ਮਿਲ ਪਾਇਆ, ਉਹ ਹੱਕ ਰਾਹੁਲ ਗਾਂਧੀ ਜੀ ਉਹਨਾਂ ਨੂੰ ਦਿਵਾਉਣ ਦਾ ਕੰਮ ਹੈ ਜੋ ਕਰਨਗੇ। ਤੇ ਅੱਜ ਇਹ ਪ੍ਰੋਗਰਾਮ ਦੇ ਵਿੱਚ ਸਾਡੇ ਚੀਫ ਗੈਸਟ ਨੇ ਵਰੁਣ ਚੌਧਰੀ ਜੀ ਤੇ ਨਾਲ ਉਹਨਾਂ ਦੇ ਜੋ ਆਪਣੇ ਇੱਥੋਂ ਕੈਂਡੀਡੇਟ ਨੇ ਆਪਣਾ ਸਿੰਗਲਾ ਸਾਹਿਬ, ਵਿਜੇਂਦਰ ਸਿੰਗਲਾ ਸਾਹਿਬ, ਉਹ ਵੀ ਨਾਲ ਇੱਥੇ ਆਣਗੇ। ਉਹ ਵੀ ਕੱਲ ਨੂੰ ਜੋ ਸਟੂਡੈਂਟ ਦੀ ਆਵਾਜ਼ ਹੈ ਪਹੁੰਚਾਉਣ ਦਾ ਕੰਮ ਹੈ ਜਿਹੜਾ ਪਾਰਲੀਮੈਂਟ ਤੱਕ ਕਰਨਗੇ। ਤੇ ਜੋ ਇਹ ਅਸੀਂ ਲੋਗੋ ਲਿਖਿਆ ਹੈ ਛਾਤਰ ਪੰਚਾਇਤ ਦੇ ਥੱਲੇ ਯੁਵਾ ਨਿਆਂ, ਇਹ ਅਸਲ ਦੇ ਵਿੱਚ ਯੁਵਾ ਤੇ ਸਟੂਡੈਂਟ ਇੱਕ ਗੱਲ ਹੁੰਦੀ ਹੈ। ਇਹ ਯੁਵਾ ਤੇ ਸਟੂਡੈਂਟ ਨੂੰ ਨਿਆਂ ਦਿਵਾਉਣ ਦਾ ਜੋ ਪ੍ਰੋਗਰਾਮ ਹੈ, ਅੱਜ ਅਸੀਂ ਇਹ ਰਤਨ ਕਾਲਜ ਦੇ ਵਿੱਚ ਉਲੀਕਿਆ ਹੈ। ਤੇ ਅਸੀਂ ਵਰੁਣ ਚੌਧਰੀ ਜੀ ਦੀ ਦਿਸ਼ਾ ਨਿਰਦੇਸ਼ ਦੇ ਹੇਠ ਚੱਲ ਕੇ ਇਹ ਪ੍ਰੋਗਰਾਮ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਮੋਹਾਲੀ ਦੇ ਵਿੱਚ ਹੋ ਰਿਹਾ ਹੈ ਤੇ ਉਸ ਤੋਂ ਵੀ ਵੱਡੀ ਗੱਲ ਹੈ, ਸ਼ਹੀਦਾਂ ਦੀ ਧਰਤੀ ਸੋਹਾਣਾ ਦੇ ਵਿੱਚ ਹੋ ਰਿਹਾ ਹੈ। ਤੇ ਸ਼ਹੀਦਾਂ ਦੀ ਧਰਤੀ ਦੇ ਵਿੱਚ ਸ਼ਹੀਦਾਂ ਦੇ ਆਸ਼ੀਰਵਾਦ ਨਾਲ ਇਹ ਪ੍ਰੋਗਰਾਮ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਪੰਜਾਬ ਦੇ ਹਰ ਇੱਕ ਸਟੂਡੈਂਟਸ ਦੇ ਕੰਨਾਂ ਤੱਕ ਇਹ ਆਵਾਜ਼ ਪਹੁੰਚਾਉਣ ਦਾ ਕੰਮ ਹੈ, ਜੋ ਸ਼ਹੀਦਾਂ ਦੇ ਆਸ਼ੀਰਵਾਦ ਨਾਲ ਵਰੁਣ ਚੌਧਰੀ ਜੀ ਤੇ ਅਸੀਂ ਉਹਨਾਂ ਦੀ ਟੀਮ ਬਣ ਕੇ ਇਹ ਯੁਵਾ ਨੂੰ ਨਿਆਂ ਦਿਵਾਉਣ ਦਾ ਕੰਮ ਛਾਤਰ ਪੰਚਾਇਤ ਦੇ ਮਾਧਿਅਮ ਦੇ ਨਾਲ, ਐਨਐਸਯੂਆਈ ਦੇ ਮਾਧਿਅਮ ਦੇ ਨਾਲ ਅਸੀਂ ਕਰਨੇ ਦਾ ਕੰਮ ਕਰਾਂਗੇ। ਤੇ ਸਾਡੇ ਨਾਲ ਪੰਜਾਬ ਦੇ ਇੰਚਾਰਜ ਹੈ ਜੋ ਅਕਸ਼ੇ ਲਾਕੜਾ ਜੀ, ਉਹ ਵੀ ਪੂਰਾ ਸਾਡਾ ਜੋ ਸਹਿਯੋਗ ਕਰਨ ਦਾ ਕੰਮ ਹੈ ਜੋ ਪੂਰਾ ਕਰ ਰਹੇ ਹੈ।
ਜਸਕਰਨ ਜੀ, ਹੋ ਸਕਦੀ ਹੈ, ਇੱਕ ਬਿਆਨ ਹੋ ਸਕਦਾ, ਲੇਕਿਨ ਆਫੀਸ਼ੀਅਲੀ ਤੌਰ ਤੇ ਹਲੇ ਤੱਕ ਇੰਡੀਆ ਗੱਠਜੋੜ ਵੱਲੋਂ ਇਸ ਤਰ੍ਹਾਂ ਦਾ ਕੋਈ ਪ੍ਰਧਾਨ ਮੰਤਰੀ ਵਾਲਾ ਦਾ ਕੋਈ ਹਲੇ ਬਿਆਨ ਨਹੀਂ ਆਇਆ ਹੈਗਾ। ਮਤਲਬ ਮੈਂ ਇਹ ਇਹ ਕਲੀਅਰ ਮੈਂ ਕਰਨਾ ਚਾਹੁੰਦਾ।
ਆਫੀਸ਼ੀਅਲੀ ਕੋਈ ਕਿਸੇ ਨੇ ਬਿਆਨ ਨਹੀਂ ਦਿੱਤਾ।
ਸਰ, ਤੁਸੀਂ ਕੱਢ ਕੇ ਦੇਖਿਓ, ਕੇਜਰੀਵਾਲ ਜੀ ਨੇ ਘੱਟੋ ਘੱਟ ਨਹੀਂ ਤਾਂ ਪੰਜਾਹ ਹਜ਼ਾਰ ਲੋਕਾਂ ਦੀ ਉਪਸਥਿਤੀ ਦੇ ਵਿੱਚ ਇਹ ਗੱਲ ਸਰ ਕਹੀ ਹੈ। ਮੈਂ ਇਸ ਟਾਈਮ ਮੇਰੇ ਕੋਲੇ ਵੀਡੀਓ ਨਹੀਂ ਹੈਗੀ ਤੇ ਮੈਂ ਤੁਹਾਨੂੰ ਵੀਡੀਓ ਵੀ ਇਹ ਪ੍ਰੋਵਾਈਡ ਕਰ ਦਾਂਗਾ। ਮੈਂ ਮਮਤਾ ਬੈਨਰਜੀ ਦੀ ਵੀ ਵੀਡੀਓ ਪ੍ਰੋਵਾਈਡ ਕਰ ਦਾਂਗਾ ਤੇ ਬਾਕੀ ਜੋ ਇੰਟਰਨਲ ਜੋ ਮੀਟਿੰਗਸ ਹੁੰਦੀਆਂ, ਉਹ ਸਾਡੇ ਕੋਲ ਸਾਰੇ ਸੋਰਸਿਸ ਦੇ ਰਾਹੀਂ ਜੋ ਖਬਰਾਂ ਉਹ ਆ ਜਾਂਦੀਆਂ ਤੇ ਉਸ ਦੌਰਾਨ ਆਪਾਂ ਜੋ ਹੈ ਅਸੀਂ ਤੁਹਾਨੂੰ ਜੋ ਹਕੀਕਤ ਚੀਜ਼ ਹੈ, ਕਾਂਗਰਸ ਦਾ ਪ੍ਰਧਾਨ ਮੰਤਰੀ ਬਣੇਗਾ ਤੇ ਉਹ ਬਣੇਗਾ ਤੇ ਰਾਹੁਲ ਗਾਂਧੀ ਜੀ ਹੀ ਬਣਨਗੇ, ਇਹ ਗੱਲ ਸਪਸ਼ਟ ਹੈ।
ਤੁਹਾਡੇ ਬੈਨਰ ਦੇ ਉੱਤੇ ਰਾਜਾ ਵੜਿੰਗ ਜੋ ਸੂਬਾ ਪ੍ਰਧਾਨ ਨੇ, ਉਹਨਾਂ ਦੀ ਪਿਕਚਰ ਨਜ਼ਰ ਨਹੀਂ ਆ ਰਹੀ ਕਿਤੇ ਵੀ। ਕੀ ਗੱਲ, ਉਹਨਾਂ ਨਾਲ ਕੁਝ ਮਤਭੇਦ ਹੈ ਜਾਂ ਉਹਨਾਂ ਨੂੰ ਟੀਮ ਦਾ ਹਿੱਸਾ ਨਹੀਂ ਮੰਨਦੇ?
ਨਹੀਂ ਸਰ, ਸਾਡੇ ਬੈਨਰ ਤੁਸੀਂ ਬਾਹਰ ਜਾ ਕੇ ਦੇਖੋ।
ਜਿਹੜੇ ਤੁਹਾਡੇ ਇਨਵੀਟੇਸ਼ਨ ਵੀ ਆਇਆ, ਉਸ ਦੇ ਉੱਤੇ ਵੀ ਉਹ ਪਿਕਚਰ ਗਾਇਬ ਹੈ ਜੀ।
ਸਰ, ਇਨਵੀਟੇਸ਼ਨ ਹੈ ਜੋ ਉਹ ਕਿਸੇ ਮੁੰਡੇ ਨੇ ਕਿਹਨੇ ਐਡਿਟ ਕੀਤਾ, ਉਸ ਬਾਰੇ ਮੈਨੂੰ ਜਾਣਕਾਰੀ ਨਹੀਂ ਹੈ। ਪਰ ਰਾਜਾ ਵੜਿੰਗ ਜੀ ਸਾਡੇ ਪ੍ਰਧਾਨ ਹੈ।
ਇੱਕ ਲੈਫਟ ਤੁਸੀਂ
ਤੁਸੀਂ ਬਾਹਰ ਜਾ ਕੇ ਦੇਖੋਗੇ ਤੇ ਅੰਦਰ ਵੀ ਦੇਖੋਗੇ, ਆਡੀਟੋਰੀਅਮ ਦੇ ਜਿੰਨੀਆਂ ਫਲੈਕਸਾਂ ਲੱਗੀਆਂ, ਰਾਜਾ ਵੜਿੰਗ ਜੀ ਦੀ ਫੋਟੋ ਬਿਲਕੁਲ ਪਹਿਲ ਦੇ ਆਧਾਰ ਦੇ ਉੱਤੇ ਲੱਗੀ ਹੋਈ ਹੈ।
ਮਤਲਬ ਜਿਹੜੇ ਤੁਹਾਡੇ ਸਟੇਜ ਉੱਤੇ ਜਿੱਥੇ ਤੁਸੀਂ ਚੇਅਰ ਰੱਖੀ, ਉੱਤੇ ਫਲੈਕਸ ਦੇ ਉੱਤੇ ਜਿਹੜੀ ਲੱਗੀ ਆ, ਉਸ ਦੇ ਵਿੱਚ ਰਾਜਾ ਵੜਿੰਗ ਦੀ ਫੋਟੋ ਨਹੀਂ ਹੈਗੀ?
ਕੋਈ ਇਨਵੀਟੇਸ਼ਨ ਦਾ ਬਿਲਕੁਲ ਹੈਗੀ ਹੈ ਸਰ, ਤੁਸੀਂ ਕੈਮਰਾ ਬਾਹਰ ਇੱਕ ਵਾਰ ਮਾਰੋ ਤੇ ਅੰਦਰ ਵੀ ਅੰਦਰ ਵੀ ਕੈਮਰਾ ਮਾਰੋ।
ਠੀਕ ਹੈ ਜੀ, ਉੱਤੇ ਆਡੀਟੋਰੀਅਮ ਦੇ ਵਿੱਚ।
ਨਹੀਂ ਤਾਂ ਸਰ, ਮੈਂ ਫੋਟੋ ਭੇਜਦਾ ਤੁਹਾਨੂੰ, ਰਾਜਾ ਵੜਿੰਗ ਜੀ ਦੀ ਫੋਟੋ ਬਿਲਕੁਲ ਹੈ।
ਚਲੋ ਠੀਕ ਆ, ਚਲੋ ਬਹੁਤ ਆ।